ਦੋਸਤੋ ਕੱਲ ਸ੍ਰੀ ਅਮਰਸਰ ਸਾਹਿਬ ਵਿਖੇ ਜਿਹੜੀ ਮੇਅਰ ਦੀ ਚੋਣ ਹੋਈ ਆ ਜਿਹਦੇ ਵਿੱਚ ਸੰਵਿਧਾਨ ਦਾ ਜਿਹੜਾ ਘਾਣ ਕੀਤਾ ਗਿਆ ਉਹ ਬਹੁਤ ਮੰਦ ਭਾਗਾ ਔਰ ਲੋਕਤੰਤਰ ਦੀ ਹੱਤਿਆ ਹੋਈ ਆ ਇੱਕ ਪਾਰਟੀ ਦੇ ਕੋਲ 24 ਮੈਂਬਰ ਹੋਣ ਤੇ ਦੂਜੀ ਪਾਰਟੀ ਦੇ ਕੋਲ 40 ਕਾਉਂਸਲਰ ਸੀਗੇ ਅਤੇ 24 ਮੈਂਬਰਾਂ ਵਾਲੀ ਪਾਰਟੀ ਦਾ ਮੇਅਰ ਚੁਣਿਆ ਜਾਵੇ ਅਤੇ ਦੋਵਾਂ ਪਾਰਟੀਆਂ ਵੱਲੋਂ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਆਪੋ ਆਪਣੇ ਮੈਂਬਰਾਂ ਦੀ ਗਿਣਤੀ ਵਧਾਉਣ ਨੂੰ ਲੈ ਕੇ ਜਿਸ ਤਰੀਕੇ ਕਾਉਂਸਲਰਾਂ ਦੀ ਮੰਡੀ ਚਾਈ ਸਬਜ਼ੀਵਾਂ ਖਰੀਦੋ ਫਰੋਕਤ ਕੀਤੀ ਗਈ ਉਹਨਾਂ ਦੀ ਬੋਲੀ ਲਾਈ ਗਈ ਇਹ ਵੀ ਸ੍ਰੀ ਅਮਰਸਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਇਹ ਕੰਮ ਹੋਣਾ ਆਪਣੇ ਆਪ ਦੇ ਵਿੱਚ ਇੱਕ ਕਲੰਕ ਆ ਮੈਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਜਦੋਂ ਚੰਡੀਗੜ੍ਹ ਦੇ ਵਿੱਚ ਇਸ ਤਰੀਕੇ ਦਾ ਕੰਮ ਹੋਇਆ ਸੀਗਾ ਭਾਜਪਾ ਵੱਲੋਂ ਧੱਕਾ ਕੀਤਾ ਗਿਆ ਸੀਗਾ ਇਹਨਾਂ ਦੀਆਂ ਵੋਟਾਂ ਕੈਨਸਲ ਕਰ ਦਿੱਤੀਆਂ ਗਈਆਂ ਸੀਗੀਆਂ ਤੇ ਸਮੁੱਚੀ ਲੀਡਰਸ਼ਿਪ ਦੀਆਂ ਇਹ ਸਟੇਟਮੈਂਟ ਸੀਗੀਆਂ ਕਿ ਦੇਸ਼ ਦੇ ਵਿੱਚ ਦੇਸ਼ ਧਰੋ ਹੋਇਆ ਸੰਵਿਧਾਨ ਦੇ ਨਾਲ ਦੇਸ਼ ਧਰੋਹਾ ਇਹਨਾਂ ਦੇ ਉੱਤੇ ਇਹਦੀਆਂ ਵੀਡੀਓਜ਼ ਆਮ ਮਿਲ ਜਾਂਦੀਆਂ ਤੁਹਾਨੂੰ YouTube ਦੇ ਉੱਤੇ ਜਿਹਦੇ ਵਿੱਚ ਕਿਹਾ ਗਿਆ ਸੀਗਾ ਕਿ ਇਹ ਕੰਮ ਕਰਨ ਵਾਲਿਆਂ ਦੇ ਉੱਤੇ ਦੇਸ਼ ਧਰੋਹ ਦੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਉਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਔਰ ਦੂਜੇ ਪਾਸੇ ਕੱਲ ਜਦੋਂ ਪਰਸੋਂ 26 ਜਨਵਰੀ ਨੂੰ ਗੰਤਰਤਾ ਦਿਵਸ ਵਾਲੇ ਦਿਨ ਬਾਬਾ ਭੀਮਰਾਓ Ambedkar ਦੀ ਪ੍ਰਤਮਾ ਦੀ ਬਦਬੀ ਹੋਈ ਉਹਨਾਂ ਦੇ ਉੱਤੇ ਜਿਹੜਾ ਸੰਵਿਧਾਨ ਦੀ ਕਿਤਾਬ ਦੀ ਪ੍ਰਤਮਾ ਸੀਗੀ ਉਹਦੀ ਬਦਬੀ ਕੀਤੀ ਗਈ ਉੱਥੇ ਜਾ ਕੇ ਇੱਕ ਪਾਸੇ ਤੇ ਤੁਸੀਂ ਸਿਰਨਵਾ ਰਹੇ ਸੀਗੇ ਮਾਫੀਆਂ ਮੰਗ ਰਹੇ ਸੀਗੇ ਔਰ ਦੱਸ ਰਹੇ ਸੀਗੇ ਕਿ ਬਹੁਤ ਮੰਦਭਾਗੀ ਘਟਣਾ ਵਾ ਦੋਸ਼ੀਆਂ ਨੂੰ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਆ ਔਰ ਦੂਜੇ ਪਾਸੇ ਜੋ ਕੱਲ ਕੀਤਾ ਗਿਆ ਚੋਣ ਦੇ ਵਿੱਚ ਕੀ ਇਹ ਸੰਵਿਧਾਨ ਦੀ ਬਦਬੀ ਨਹੀਂ ਸੀ ਕੀ ਇਹ ਸੰਵਿਧਾਨ ਦਾ ਘਾਣ ਨਹੀਂ ਸੀਗਾ ਕੀ ਇਹ ਬਾਬਾ ਸਾਹਿਬ ਦੀ ਜਿਹੜੀ ਉਹ ਬਦਬੀ ਨਹੀਂ ਕੀਤੀ ਗਈ ਉਹਨਾਂ ਦੇ ਉਹਨਾਂ ਦੇ ਜਿਹੜੇ ਮਨ ਨੂੰ ਠੇਸ ਨਹੀਂ ਪਹਚਾਈ ਗਈ ਉਹਨਾਂ ਦੇ ਦਿੱਤੇ ਹੱਕਾਂ ਨੂੰ ਠੇਸ ਨਹੀਂ ਪਹਚਾਈ ਗਈ ਇਹਦੇ ਉੱਤੇ ਪਰਚੋਲ ਕਰਨ ਦੀ ਲੋੜ ਆ ਇਹਦੇ ਉੱਤੇ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ ਮੇਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਇੱਕ ਇਹ ਵੀ ਰਾਇ ਆ ਕਿ ਉਹਨਾਂ ਨੂੰ ਹਰ ਚੀਜ਼ ਦੇ ਉੱਤੇ ਲੋਕਾਂ ਦਾ ਫਤਵਾ ਜਿਹੜਾ ਪ੍ਰਵਾਨ ਕਰਨਾ ਚਾਹੀਦਾ ਵਾ ਜਿ ਉਹਨਾਂ ਕੋਲੋਂ ਕੋ ਗਲਤੀਆਂ ਹੋਈਆਂ ਵਾ ਉਹਦੇ ਉੱਤੇ ਸੁਧਾਰ ਕਰਨਾ ਚਾਹੀਦਾ ਵਾ ਨਾ ਕਿ ਤਾਕਤ ਦੇ ਹੰਕਾਰ ਦੇ ਵਿੱਚ ਲੋਕਤੰਤਰ ਦਾ ਕਹਾਣ ਕਰਨਾ ਚਾਹੀਦਾ ਵਾ ਲੋਕਤੰਤਰ ਦਾ ਮਜ਼ਾਕ ਬਣਾਉਣਾ ਚਾਹੀਦਾ ਵਾ ਇਹੋ ਜੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਦੂਜੇ ਪਾਸੇ ਮੇਰੀ ਸਮੁੱਚੀ ਕਾਂਗਰਸ ਲੀਡਰਸ਼ਿਪ ਨੂੰ ਬੇਨਤੀ ਆ ਕਿ ਮੰਨਿਆ ਤੁਹਾਡੇ ਨਾਲ ਤਕਾ ਹੋਇਆ ਵਾ ਮੈਂ ਵੀ ਕਹਿਣਾ ਚਾਹੁੰਦਾ ਕਿ ਇਤਿਹਾਸ 'ਚ ਪਹਿਲੀ ਵਾਰ ਹੀ ਨਹੀਂ ਹੋਇਆ ਬਾਕੀ ਪਾਰਟੀਆਂ ਵੀ ਇਹ ਕੰਮ ਕਰਦੀਆਂ ਰਹੀਆਂ ਖਾਸ ਕਰਕੇ ਕਾਂਗਰਸ ਨੇ ਵੀ ਕਈ ਵਾਰੀ ਇਹੋ ਜਿਹੇ ਕੰਮ ਬਹੁਤ ਜ਼ਿਆਦਾ ਕੀਤੇ ਆ ਚੁਣੀਆਂ ਸਰਕਾਰਾਂ ਆਏ ਤੇ ਮੇਹਰ ਦੀ ਚੋਣ ਸੀ ਨਾ ਚੁਣੀਆਂ ਸਰਕਾਰਾਂ ਜਿਹੜੀਆਂ ਸਟੇਟ ਦੀਆਂ ਹੁੰਦੀਆਂ ਸੀਗੀਆਂ ਉਹਦੇ ਉੱਤੇ ਰਾਸ਼ਟਰਪਤੀ ਰਾਜ ਲਾਗੂ ਜਿਹੜਾ ਕਾਂਗਰਸ ਵੱਲੋਂ ਕਰ ਦਿੱਤਾ ਜਾਂਦਾ ਰਿਹਾ ਸੀਗਾ ਇਹ ਕੰਮ ਤੁਸੀਂ ਵੀ ਕਰਦੇ ਰਹੇ ਹੋ ਪਰ ਮੇਰੀ ਹੁਣ ਤੁਹਾਨੂੰ ਸਾਰੀ ਲੀਡਰਸ਼ਿਪ ਨੂੰ ਬੇਨਤੀ ਆ ਕਾਂਗਰਸ ਦੀ ਲੀਡਰਸ਼ਿਪ ਨੂੰ ਕਿ ਅੱਜ ਤੁਹਾਡੇ ਵੱਲੋਂ ਅੰਮ੍ਰਿਤਸਰ ਦੇ ਉੱਤੇ ਇਹਦੇ ਵਿਰੋਧ ਦੇ ਵਿੱਚ ਧਰਨਾ ਲਾਉਣ ਦਾ ਐਲਾਨ ਕੀਤਾ ਗਿਆ ਰੋਡ ਬੰਦ ਕਰਨ ਦਾ ਐਲਾਨ ਕੀਤਾ ਗਿਆ ਕੱਲ ਵੀ ਸਾਰਾ ਦਿਨ ਸ਼ਹਿਰ ਜਿਹੜਾ ਬੰਦ ਰਿਹਾ ਉਹ ਬਾਬਾ ਸਾਹਿਬ ਅੰਬੇਦਕਰ ਦੀ ਬੇਦਬੀ ਦੇ ਕਰਕੇ ਅੱਜ ਤੁਹਾਡੇ ਵੱਲੋਂ 2 ਘੰਟੇ ਜਾਮ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ ਵਾ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਤੁਸੀਂ ਧਰਨੇ ਦਾ ਪ੍ਰੋਗਰਾਮ ਰੱਖਿਆ ਪੁਲ ਦੇ ਉੱਤੇ ਤੁਹਾਡਾ ਧਰਨਾ ਜਾਇਜ਼ ਹੈ ਤੁਹਾਡਾ ਵਿਰੋਧ ਜਾਇਜ਼ ਹੈ ਮੇਰਾ ਤੇ ਕੋਈ ਸਵਾਲ ਆ ਤੁਹਾਨੂੰ ਲੋਕਾਂ ਨੂੰ ਕਿ ਅਸੀਂ ਲੋਕ ਹੀ ਤੁਹਾਨੂੰ ਚੁਣੀਏ ਤੁਹਾਡੇ ਹੱਕ ਦੇ ਵਿੱਚ ਜੇ ਫਤਵਾ ਵੀ ਦਿੱਤਾ ਤੇ ਅਸੀਂ ਲੋਕ ਹੀ ਛਤਰ ਖਾਈਏ ਅਸੀਂ ਲੋਕ ਹੀ ਆਪਣੇ ਕੰਮਾਂ ਦੀ ਦੁਰਦਸ਼ਾ ਕਰਾਈਏ ਅਸੀਂ ਜੇ ਕਿਤੇ ਜਾਣਾ ਆਉਣਾ ਤੇ ਉਹਦੇ ਵਿੱਚ ਤੁਸੀਂ ਦਿੱਕਤਾਂ ਖੜੀਆਂ ਕਰੋ ਇੱਕ ਪਾਸੇ ਤੇ ਜਦੋਂ ਆਪਾਂ ਚੋਣ ਲੜਦੇ ਆ ਆਪਣੇ ਮੈਨੀਫੈਸਟੋ ਦੇ ਵਿੱਚ ਅਮਰਸਰ ਸਾਹਿਬ ਦੇ ਵਿੱਚ ਸਭ ਤੋਂ ਗੰਭੀਰ ਮੁੱਦਾ ਹੁੰਦਾ ਟ੍ਰੈਫਿਕ ਦਾ ਕਿ ਜਿਹੜਾ ਬੰਦਾ ਵੀ ਚੋਣ ਲੜਦਾ ਚਾਹੇ ਉਹ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ ਚਾਹੇ ਕੱਲੀ ਹੈ ਚਾਹੇ ਭਾਜਪਾ ਹੈ ਕਿ ਅਸੀਂ ਟ੍ਰੈਫਿਕ ਤੋਂ ਜਿਹੜੀ ਉਹ ਨਜਾਇਜ਼ ਦਵਾਵਾਂਗੇ ਤੇ ਉੱਤੇ ਕੰਮ ਕਰਾਂਗੇ ਤੇ ਇੱਕ ਪਾਸੇ ਆਪਾਂ ਹੀ ਜਾਮ ਕਰਦੀ ਹੈ ਤੇ ਇਹ ਕਿਥੋਂ ਦਾ ਨਿਆਂ ਹੈ ਤੁਹਾਨੂੰ ਵੀ ਪੁੱਛਣਾ ਚਾਹਣਾ ਤੁਹਾਡਾ ਗੁੱਸਾ ਜਾਇਜ਼ ਹੈ ਤੁਹਾਡਾ ਵਿਰੋਧ ਜਾਇਜ਼ ਹੈ ਤੁਸੀਂ ਪਰੇ ਜਿਹੜਾ ਵਿਰੋਧ ਕਰਨਾ ਵੈ ਸਹੀ ਥਾਂ ਦੇ ਉੱਤੇ ਕਰੋ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਜਾਓ ਜਿੱਥੇ ਉਹਨਾਂ ਨੇ ਅਧਿਕਾਰ ਭਾਰ ਆਪਣਾ ਸੰਭਾਲਣਾ ਵਾ ਉੱਥੇ ਜਾ ਕੇ ਵਿਰੋਧ ਕਰੋ ਚਾਰਜ ਲੈਣ ਤੋਂ ਰੋਕੋ ਜਿੱਥੇ ਤੁਹਾਡਾ ਵਿਰੋਧ ਹੋ ਸਕਦਾ ਉੱਥੇ ਕਰੋ ਉੱਥੇ 40 ਜਾਣੇ ਇਕੱਠੇ ਹੋ ਕੇ ਜਾਓ 40 ਨਹੀਂ ਚਾਰ ਕਾਲੀ ਦਲ ਵਾਲੇ ਵੀ ਖੜੋ ਭਾਜਪਾ ਵਾਲੇ ਵੀ ਨਾਲ ਖੜੋ ਕਿ ਵਾਕਿਆ ਹੀ ਲੋਕਤੰਤਰ ਦੀ ਹੱਤਿਆ ਹੋਈ ਆ ਤੁਹਾਡਾ ਵਿਰੋਧ ਉੱਥੇ ਹੋਣਾ ਚਾਹੀਦਾ ਵਾ ਉੱਥੇ ਜਾ ਕੇ ਬਰਾਬਰ ਦਾ ਹਾਊਸ ਬਣਾਓ ਉਹਨਾਂ ਦੇ ਸਾਹਮਣੇ ਬੈਠੋ ਆਪਣਾ ਬਾਹਰ ਬਹਿ ਕੇ ਮੇਰ ਚੁਣੋ ਇਹ ਤੁਹਾਡਾ ਵਿਰੋਧ ਕਰਨਾ ਬਣਦਾ ਵਾ ਸੜਕਾਂ ਜਾਮ ਕਿਉਂ ਸ਼ਹਿਰ ਵਾਲਿਆਂ ਦਾ ਕੀ ਕਸੂਰ ਆ ਤੁਹਾਨੂੰ ਚੁਣਨਾ ਸਾਡਾ ਗ੍ਰਾਮਾ ਸਾਡੇ ਨਾਲ ਧੱਕਾ ਕਿਉਂ ਹੋਣਾ ਚਾਹੀਦਾ ਵਾ ਧਰਨੇ ਪ੍ਰਦਰਸ਼ਨ ਪਹਿਲਾਂ ਹੀ ਪੰਜਾਬ ਦੀ ਇੰਨੀ ਦੁਰਦਸ਼ਾ ਕਰ ਦਿੱਤੀ ਆ ਕੋਈ ਦਿਨ ਦੱਸ ਦਿਓ ਜਿਸ ਦਿਨ ਪੰਜਾਬ ਦੇ ਵਿੱਚ ਧਰਨਾ ਨਹੀਂ ਹੈ ਜਿਸ ਦਿਨ ਪੰਜਾਬ ਦੇ ਵਿੱਚ ਪ੍ਰਦਰਸ਼ਨ ਨਹੀਂ ਹੈ ਇਹਨਾਂ ਤੋਂ ਨਜਾਤ ਪਾਉਣ ਦੇ ਹੱਲ ਕੱਢੋ ਨਾ ਕਿ ਇਹਨਾਂ ਦਾ ਆਪਣੇ ਆਪ ਦੇ ਵਿੱਚ ਹਿੱਸਾ ਬਣੋ ਆਪ ਵੀ ਇਹੋ ਕੰਮ ਸ਼ੁਰੂ ਕਰ ਦਿਓ ਆਪਾਂ ਅੰਮ੍ਰਿਤਸਰ ਨੂੰ ਰਲ ਮਿਲ ਕੇ ਸਵਾਰਨਾ ਵਾ ਨਾ ਕਿ ਵਿਗਾੜਨਾ ਕਿੰਨੀ ਸੰਗਤ ਹਰਮੰਦਰ ਸਾਹਿਬ ਆਉਂਦੀ ਆ ਕਿੰਨੀ ਸੰਗਤ ਦਰਗਿਆਣਾ ਮੰਦਰ ਆਉਂਦੀ ਆ ਰਾਮ ਤੀਰਥ ਤੇ ਲੱਖਾਂ ਲੋਕ ਜਾਂਦੇ ਆ ਵਾਗਾ ਬਾਰਡਰ ਦੇ ਉੱਤੇ ਲੱਖਾਂ ਲੋਕ ਜਾਂਦੇ ਆ ਕੀ ਮਸੇ ਲੈ ਕੇ ਜਾਂਦੇ ਆ ਕੀ ਉਹਨਾਂ ਨੇ ਗੁਨਾਹ ਕਰ ਲਿਆ ਅਮਰਸਰ ਆ ਕੇ ਕੀ ਆਪਾਂ ਨੂੰ ਉਹਨੂੰ ਇਹ ਸਾਸ ਕਰਾਉਨੇ ਆ ਕਿ ਦੁਬਾਰਾ ਅਮਰਸਰ ਨਹੀਂ ਆਉਣਾ ਸਾਡਾ ਫਰਜ਼ ਹੈ ਉਹਨਾਂ ਦੀ ਆਓ ਭਗਤ ਕਰੀਏ ਨਾ ਕਿ ਉਹਨਾਂ ਨੂੰ ਤਸੀਹੇ ਦੇਣਾ ਸਾਡਾ ਫਰਜ਼ ਆ ਸਾਡੀ ਡਿਊਟੀ ਬਣਦੀ ਆ ਸੋ ਮੇਰੀ ਤੁਹਾਨੂੰ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਨੂੰ ਬੇਨਤੀ ਆ ਕਿ ਵਿਰੋਧ ਸਹੀ ਥਾਂ ਦੇ ਉੱਤੇ ਕਰੋ ਵਿਰੋਧ ਸਰਕਾਰਾਂ ਦਾ ਕਰੋ ਪ੍ਰਸ਼ਾਸਨ ਦਾ ਵਿਰੋਧ ਕਰਨ ਨਾਲੋ ਪ੍ਰਸ਼ਾਸਨ ਤੇ ਜਦੋਂ ਤੁਹਾਡਾ ਰਾਜ ਆਉਂਦਾ ਤੁਹਾਡੀ ਕੱਠ ਪੁਤਲੀ ਹੁੰਦਾ ਵਾ ਆ ਜਿਹਨਾਂ ਦਾ ਰਾਜ ਆ ਤੇ ਇਹਨਾਂ ਦੀ ਕੱਠ ਪੁਤਲੀ ਆ ਵਿਰੋਧ ਉਹਨਾਂ ਦਾ ਕਰੋ ਕਾਰਪੋਰੇਸ਼ਨ ਦੇ ਵਿੱਚ ਜਾਓ ਅਸੀਂ ਵੀ ਤੁਹਾਡੇ ਨਾਲ ਆ ਉਹ ਪਾਰ ਰੋਡ ਬੰਦ ਨਾ ਕਰੋ ਇਹੋ ਜਿਹੇ ਧਰਨੇ ਪ੍ਰਦਰਸ਼ਨ ਨਾ ਕਰੋ ਇਹਦੇ ਨਾਲ ਕੋ ਲੋਕਾਂ 'ਚ ਤੁਹਾਡਾ ਕੋ ਚੰਗਾ ਮੈਸੇਜ ਨਹੀਂ ਜਾਂਦਾ ਮੇਰੀ ਸਮੁੱਚੀ ਲੀਡਰਸ਼ਿਪ ਨੂੰ ਕਾਗਰਸ ਦੇ ਪ੍ਰਧਾਨ ਨੇ ਇਸ਼ੂ ਨਹੀਂ ਪੱਪੂ ਪੰਜੇ ਹਲਕਿਆਂ ਦੇ ਇਹਨਾਂ ਦੇ ਇੰਚਾਰਜ ਨੇ ਐਮਪੀ ਸਾਹਿਬ ਨੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਆਪਣਾ ਪ੍ਰਦਰਸ਼ਨ ਜ਼ਰੂਰ ਕਰੋ ਪਰ ਬੰਦ ਨਾ ਕੀਤਾ ਜਾਵੇ ਲੋਕਾਂ ਨੂੰ ਤੰਗ ਪ੍ਰੇਸ਼ਾਨ ਨਾ ਕੀਤਾ ਜਾਵੇ ਲੋਕਾਂ ਨੂੰ ਤੰਗੀ ਨਾ ਆਉਣ ਦਿੱਤੀ ਜਾਵੇ ਤਾਨੂੰ ਚੁਣਿਆ ਇਸ ਕਰਕੇ ਜਾਂਦਾ ਕਿ ਸਾਡੀਆਂ ਮੁਸ਼ਕਲਾਂ ਦਾ ਹੱਲ ਕਰੋ ਨਾ ਕਿ ਤੁਹਾਨੂੰ ਇਸ ਕਰਕੇ ਚੁਣਿਆ ਜਾਂਦਾ ਕਿ ਸਾਡੀਆਂ ਮੁਸ਼ਕਲਾਂ ਹੋਰ ਵਧਾਓ ਸਾਡੇ ਕੰਮਾਂ ਦੇ ਵਿੱਚ ਰੁਕਾਵਟਾਂ ਮੜੋ ਸਾਡੇ ਆਉਣ ਜਾਣ ਦੇ ਵਿੱਚ ਕਿਤੇ ਰੁਕਾਵਟਾਂ ਮੜੋ ਸੋ ਮੇਰੀ ਬੇਨਤੀ ਆ ਤੁਹਾਨੂੰ ਹੱਥ ਜੋੜ ਕੇ ਕਿ ਆਪਣਾ ਧਰਨਾ ਪ੍ਰਦਰਸ਼ਨ ਸਹੀ ਥਾਂ ਦੇ ਉੱਤੇ ਕਰੋ ਇਹ ਆਪਣੇ ਦਿਮਾਗ 'ਚ ਰੱਖੋ ਕਿ ਲੋਕਾਂ ਨੂੰ ਤੰਗੀ ਨਹੀਂ ਹੋਣੀ ਚਾਹੀਦੀ ਸੋ ਇਹੋ ਮੇਰੀ ਬੇਨਤੀ ਆ ਹੋਇਆ ਤੁਹਾਡੇ ਨਾਲ ੱੱੱਕਾ ਵਾ ਇਹਦੇ ਕਈ ਰਾਹ ਨੇ ਲੜਨਦੇ ਇਹਦੇ ਕਈ ਰਾਹ ਨੇ ਉਹਨਾਂ ਦਾ ਵਿਰੋਧ ਕਰਨਦੇ ਉਹਨਾਂ ਨੂੰ ਸਮਾਜ 'ਚ ਨੰਗਿਆ ਕਰਨਦੇ ਪਰ ਇਹ ਧਰਨੇ ਪ੍ਰਦਰਸ਼ਨ ਲੋਕਾਂ ਦੇ ਰਾਹ ਬੰਦ ਕੇ ਨਾ ਕੀਤੇ ਜਾਣ ਇਹੀ ਮੇਰੀ ਬੇਨਤੀ ਹੈ ਤੁਹਾਡਾ ਸਾਰਿਆਂ ਦਾ ਧੰਨਵਾਦ